ਹਰੀਅੰ ਕਰੀਅੰ ਨਿਰਨਾਮੇ ਅਕਾਮੇ, ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੁਯੰ ਭਵ ਸੁਭੰ ਸਰਬਦਾ ਸਰਬ ਜੁਗਤੇ। ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਵਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ, ਸਭ ਪਰਵਾਰ ਚੜਾਇਆ ਬੇੜੇ। ਬਾਬਾ ਕਬੀਰ ਜੀ ਦਾ ਬਚਨ ਹੈ ਜਿਹਦੇ ਵਿੱਚ ਸਾਨੂੰ ਦੱਸ ਰਹੇ ਨੇ ਪ੍ਰਮਾਤਮਾ ਦੀ ਬੰਦਗੀ ਕਰਨੀ ਬਹੁਤ ਜ਼ਰੂਰੀ ਹੈ।
ਵਾਹਿਗੁਰੂ ਜੀ।
ਤੇ ਜੇ ਬੰਦਗੀ ਕਰਨੀ ਹੈ, ਕਰਨੀ ਏਦਾਂ ਜਿਵੇਂ ਭਗਤ ਧਰੂ ਨੇ ਕੀਤੀ ਹੈ, ਭਗਤ ਪ੍ਰਹਿਲਾਦ ਨੇ ਕੀਤੀ ਹੈ। ਉਹਨਾਂ ਦੇ ਅੰਦਰ ਭਾਵਨਾ ਬੜੀ ਸੀ, ਪ੍ਰੇਮ ਬੜਾ ਸੀ। ਜਿਸ ਤਰੀਕੇ ਨਾਲ ਭਗਤੀ ਕੀਤੀ, ਪ੍ਰੇਮਾ ਭਗਤੀ ਕੀਤੀ। ਆਪਾਂ ਸ਼ਬਦ ਸਰਵਣ ਕੀਤਾ ਨਾ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਕਹਿੰਦੇ ਕਲਗੀਧਰ ਪਾਤਸ਼ਾਹ ਦੀ ਜਿਹੜੀ ਨਿਤਨੇਮ ਦੀ ਬਾਣੀ ਹੈ ਨਾ, ਜਾਪ ਸਾਹਿਬ, ਮੈਂ ਅੱਗੇ ਵੀ ਜ਼ਿਕਰ ਕਰਦਾ ਹੁੰਦਾ। ਪਹਿਲੀ ਬਾਣੀ ਨਿਤਨੇਮ ਦੀ ਜਪਜੀ ਸਾਹਿਬ ਹੈ, ਦੂਸਰੀ ਬਾਣੀ ਜਾਪ ਸਾਹਿਬ ਹੈ। ਇਹਦੇ ਬਾਣੀ ਦੇ ਵਿੱਚ ਗਿਆਰਾਂ ਸੌ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਅਕਾਲ ਪੁਰਖ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ ਹੈ। ਬਾਰ-ਬਾਰ ਕਹਿੰਦੇ ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤਵੰ ਅਰੂਪੇ, ਨਮਸਤਵੰ ਅਨੂਪੇ, ਨਮਸਤਵੰ ਅਭੇਖੇ, ਨਮਸਤਵੰ ਅਲੇਖੇ, ਨਮਸਕਾਰ ਹੀ ਕਰੀ ਜਾਂਦੇ।
ਵਾਹਿਗੁਰੂ।
ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ, ਨਮਸਕਾਰ। ਗਿਆਰਾਂ ਸੌ ਵਾਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਰਮਾਤਮਾ ਨੂੰ ਮੱਥਾ ਟੇਕਿਆ, ਨਮਸਕਾਰ ਕੀਤੀ।
ਸਤਨਾਮ।
ਕਿਹਾ ਹੈ ਕਿ ਤੇਰੇ ਅੰਦਰ ਏਦਾਂ ਝਲਕਾਰਾ ਵੱਜਣਾ ਚਾਹੀਦਾ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਤੇਰੇ ਅੰਦਰ ਗੁਰੂ ਤੋਂ ਬਿਨਾ ਹੋਰ ਕੋਈ ਚੀਜ਼ ਨਹੀਂ ਚੱਲਣੀ ਚਾਹੀਦੀ।
ਤੇਰੇ ਅੰਦਰ ਹਮੇਸ਼ਾ ਗੁਰੂ ਦਾ ਆਸਰਾ, ਹੋਰ ਕੁਝ ਹੋਣਾ ਹੀ ਨਹੀਂ ਚਾਹੀਦਾ। ਤੇ ਫਿਰ ਇਹਦੇ ਵਿੱਚ ਬਚਨ ਇੱਕ ਹੋਰ ਆਉਂਦਾ ਹੈ, ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਤੇ ਪਰਮੇਸ਼ਰ ਵਿੱਚ ਕੋਈ ਭੇਦ ਨਹੀਂ ਹੈ। ਵੇਖੋ, ਜਿਨ੍ਹਾਂ ਦਾ ਅਸੀਂ ਪ੍ਰਕਾਸ਼ ਪੁਰਬ ਮਨਾ ਰਹੇ ਹਾਂ ਨਾ, ਅੱਗੇ ਵੀ ਬਚਨ ਉਧਰ ਵੀ ਸਾਂਝੇ ਕੀਤੇ ਸਨ, ਉਹਨਾਂ ਨੇ ਇੱਕ ਹਦਾਇਤ ਕੀਤੀ ਆਪਣੀ ਉਮਤ ਨੂੰ। ਕਹਿੰਦੇ ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰੇ ਹੈ।
ਵਾਹਿਗੁਰੂ।
ਮੈਨੂੰ ਕਹਿੰਦੇ ਰੱਬ ਨਾ ਸਮਝ ਲਿਓ ਕਦੇ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਕਹਿੰਦੇ ਮੈਂ ਰੱਬ ਨਹੀਂ ਹਾਂ, ਇਹ ਨਾ ਭੁਲੇਖਾ ਪਾ ਲਿਓ ਕਦੇ, ਮੈਂ ਰੱਬ ਨਹੀਂ ਹਾਂ, ਉਹਦਾ ਮੈਸੇਂਜਰ ਹਾਂ, ਉਹਨੇ ਮੈਨੂੰ ਭੇਜਿਆ ਇੱਥੇ ਮੈਸੇਜ ਦੇਣ ਵਾਸਤੇ। ਪਰ ਅੱਗੇ ਪੰਕਤੀਆਂ ਹੋਰ ਬਾਕਮਾਲ ਲਿਖੀਆਂ ਨੇ, ਜੋ ਹਮਕੋ ਪਰਮੇਸ਼ਰ ਉਚਰਹਿ ਤੇ ਸਭ ਨਰਕ ਕੁੰਡ ਮੈਂ ਪਰੇ ਹੈ। ਮੋਕੋ ਦਾਸ ਤਵਨ ਕਾ ਜਾਨੋ, ਜਾਂ ਮੈਂ ਭੇਦ ਨਾ ਰੰਚ ਪਛਾਨੋ। ਮੈਂ ਉਹਦਾ ਦਾਸ ਹਾਂ, ਪਰ ਮੇਰੇ ਵਿੱਚ ਤੇ ਉਹਦੇ ਵਿੱਚ ਭੇਦ ਵੀ ਕੋਈ ਨਹੀਂ, ਰੰਚਕ ਮਾਤਰ ਭੇਦ ਵੀ ਨਹੀਂ। ਨਾਲੇ ਵੀ ਕੁੰਡੀ ਰੱਖੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ। ਕਿਉਂ? ਗੁਰ ਪਰਮੇਸ਼ਰ ਏਕੋ ਜਾਨ। ਗੁਰੂ ਦੁਆਰਾ ਹੈ ਤੇ ਪ੍ਰਮਾਤਮਾ ਘਰ ਹੈ, ਗੁਰੂ ਸ਼ਬਦ ਹੈ ਤੇ ਪ੍ਰਮਾਤਮਾ ਪ੍ਰਕਾਸ਼ ਹੈ। ਆਪਾਂ ਪੜ੍ਹਦੇ ਨਾ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬੈ ਸਰਬ ਸਮਾਲੇ। ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਜਿਤ ਦਰ ਵਸੈ ਕਵਨ ਦਰ ਕਹੀਏ, ਦਰਾਂ ਭੀਤਰ ਦਰ ਕਵਨ ਲਹੇ। ਜਿਸ ਦਰ ਕਾਰਨ ਫਿਰਾਂ ਉਦਾਸੀ, ਸੋ ਦਰ ਕੋਈ ਆਏ ਕਹੇ। ਉਹ ਦਰ ਕਿਹੜਾ, ਉਹ ਘਰ ਕਿਹੜਾ ਹੈ ਜਿੱਥੇ ਤੂੰ ਵਸਿਆ ਹੈ, ਉਹ ਘਰ ਕਿਹੜਾ ਹੈ, ਉਹ ਦਰਵਾਜ਼ਾ ਕਿਹੜਾ ਜਿਹੜਾ ਘਰ ਨਾਲ ਜੁੜਿਆ ਹੈ। ਸੋ ਗੁਰੂ ਦਰ ਹੈ ਤੇ ਪ੍ਰਮਾਤਮਾ ਘਰ ਹੈ, ਪਰ ਦਰ ਘਰ ਨਾਲ ਜੁੜਿਆ ਹੀ ਹੁੰਦਾ। ਇਸ ਕਰਕੇ ਕਲਗੀਧਰ ਪਾਤਸ਼ਾਹ ਦੀ ਸਿਫਤ ਸਲਾਹ ਇੰਨੀ ਕਰੀਏ, ਇੰਨੀ ਕਰੀਏ ਕਿ ਅੰਦਰ ਬਸ ਜਿਵੇਂ ਬਲੱਡ ਸਰਕੂਲੇਸ਼ਨ ਕਰਦਾ ਨਾ ਸਾਡੇ ਨਾੜਾਂ ਦੇ ਵਿੱਚ, ਇੱਦਾਂ ਗੁਰੂ ਦਾ ਮੰਤਰ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੋ, ਇੱਦਾਂ ਹੋਵੇ। ਆਓ ਵਾਜਾ ਦਈਏ ਸਾਰੇ ਜਣੇ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ,
ਵਾਹਿਗੁਰੂ ਧੰਨ ਵਾਹਿਗੁਰੂ ਵਾਹਿਗੁਰੂ ਧੰਨ ਵਾਹਿਗੁਰੂ।
ਬਸ ਵਾਹਿਗੁਰੂ ਵਾਹਿਗੁਰੂ ਇਹ ਸਿਮਰਨ ਚੱਲਣਾ ਚਾਹੀਦਾ ਹੈ ਸਾਡੇ ਅੰਦਰ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਪ੍ਰਕਾਸ਼ ਪੁਰਬ ਮਨਾਉਂਦੇ ਅੱਜ ਆਪਾਂ ਸਾਰੇ ਗੁਰੂ ਘਰ ਦੇ ਸੇਵਾਦਾਰ, ਜਿਨ੍ਹਾਂ ਨੂੰ ਆਪਾਂ ਵੇਖਦੇ ਹਰ ਇੱਕ ਨੂੰ ਸੇਵਾ ਲਾਈ ਹੁੰਦੀ ਹੈ। ਜਿਵੇਂ ਗੁਰੂ ਘਰ ਦੇ ਵਿੱਚ ਗ੍ਰੰਥੀ ਸਾਹਿਬਾਨ ਨੂੰ ਗ੍ਰੰਥ ਦੀ ਸੇਵਾ ਵਾਸਤੇ ਨਿਯੁਕਤ ਕੀਤਾ ਹੁੰਦਾ ਹੈ, ਉੱਥੇ ਆਪਾਂ ਵੇਖਦੇ ਹਾਂ ਜਿਹੜੇ ਪਾਠ ਕਰਨ ਵਾਲੇ ਪਾਠੀ ਸਾਹਿਬਾਨ ਹੁੰਦੇ ਨੇ, ਕਥਾ ਵਿਚਾਰ ਕਰਨ ਵਾਲੇ ਕਥਾਵਾਚਕ ਅਖਵਾਉਂਦੇ ਨੇ, ਗੁਰੂ ਘਰ ਦੀ ਕੀਰਤੀ ਕਰਨ ਵਾਲੇ ਉਹਨੂੰ ਕੀਰਤਨੀਏ ਕਹਿੰਦੇ ਨੇ। ਉੱਥੇ ਫਿਰ ਗੁਰੂ ਘਰ ਦੀਆਂ ਸੇਵਾਵਾਂ ਕਰਨ ਵਾਸਤੇ ਆਪਾਂ ਸਭ ਨੂੰ ਪਤਾ ਸਕੱਤਰ ਹੁੰਦੇ ਨੇ, ਫਿਰ ਉਸ ਤੋਂ ਬਾਅਦ ਪ੍ਰਧਾਨ ਸਾਹਿਬ ਹੁੰਦੇ ਨੇ ਸੇਵਾਵਾਂ ਵਾਸਤੇ। ਅਹੁਦੇ ਹੁੰਦੇ ਨੇ ਗੁਰੂ ਘਰ ਵੱਲੋਂ ਬਖਸ਼ੇ ਹੁੰਦੇ। ਤੇ ਮੈਂ ਆਮ ਕਰਕੇ ਬਚਨ ਕਰਦਾ ਹੁੰਦਾ, ਇੱਕ ਹੁੰਦੇ ਪ੍ਰਚਾਰਕ, ਇੱਕ ਹੁੰਦੇ ਪ੍ਰਬੰਧਕ। ਇਹਨਾਂ ਦੋਵਾਂ ਦਾ ਬੜਾ ਗਹਿਰਾ ਸਾਥ ਹੁੰਦਾ, ਬੜਾ ਹੀ ਗਹਿਰਾ ਸਾਥ ਹੁੰਦਾ। ਜਿਵੇਂ ਆਪਾਂ ਕਹਿੰਦੇ ਪੰਜਾਬੀ ਚੋਲੀ ਦਾਮਨ ਦਾ ਸਾਥ, ਪ੍ਰਬੰਧਕ ਤੇ ਪ੍ਰਚਾਰਕਾਂ ਦਾ। ਜੇ ਕਿਤੇ ਦੋਵੇਂ ਇੱਕ ਰੰਗ ਵਿੱਚ ਰੰਗੇ ਜਾਣ ਨਾ, ਬੜਾ ਕਮਾਲ ਬਣਦਾ, ਕਿਉਂਕਿ ਪ੍ਰਬੰਧਕਾਂ ਨੇ ਪ੍ਰਬੰਧ ਸਾਂਭਣਾ ਹੁੰਦਾ ਹੈ, ਪ੍ਰਬੰਧ ਕਰਨਾ ਹੁੰਦਾ ਹੈ ਪ੍ਰਚਾਰ ਦਾ, ਤੇ ਪ੍ਰਚਾਰ ਪ੍ਰਚਾਰਕਾਂ ਨੇ ਅੱਗੇ ਜਾ ਕੇ ਇਮਾਨਦਾਰੀ ਨਾਲ ਪ੍ਰਚਾਰ ਕਰਨਾ ਹੁੰਦਾ। ਇਹ ਦੋਵਾਂ ਦਾ ਬੜਾ ਭਾਰੀ ਸਾਥ ਹੈ। ਸੋ ਅੱਜ ਆਪਾਂ ਪਹੁੰਚੇ ਹਾਂ ਸਰਦਾਰ ਬਲਵੰਤ ਸਿੰਘ ਜੀ ਬਾਜਵਾ ਜੀ ਉਹਨਾਂ ਦੇ ਘਰ ਵਿਖੇ, ਜਿੱਥੇ ਆਪਾਂ ਇੰਨੇ ਦਿਨ ਵਿਚਰ ਰਹੇ ਹਾਂ। ਗੁਰੂ ਸਾਹਿਬ ਨੇ ਕੀਰਤੀ ਕੀਤੀ। ਆਓ ਕੁਝ ਸਮਾਂ ਆਪਾਂ ਗੁਰੂ ਇਤਿਹਾਸ ਨਾਲ ਵੀ ਜੁੜਨਾ ਹੈ, ਕਿਉਂਕਿ ਜਦੋਂ ਸ਼ਬਦ ਪੜ੍ਹ ਰਹੇ ਸੀ ਨਾ ਭਾਈ ਸਾਹਿਬ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਸੋ ਉੱਥੇ ਇੱਕ ਸਿੱਖ ਦੀ ਯਾਦ ਆ ਗਈ ਕਲਗੀਧਰ ਪਾਤਸ਼ਾਹ ਦੇ ਸਮੇਂ ਦੀ, ਕਿਉਂਕਿ ਕਿਸੇ ਵੇਲੇ ਹੁੰਦਾ ਹੈ ਗੁਰੂ ਦਾ ਹੁਕਮ ਮੇਨ ਹੁੰਦਾ ਹੈ ਕਿ ਜਾਂ ਸਾਡਾ ਸਿਮਰਨ ਮਹਾਨ ਹੁੰਦਾ ਹੈ। ਦੋਵੇਂ ਚੀਜ਼ਾਂ 'ਚ ਇੱਕ ਬੜਾ ਵੱਡਾ ਫਰਕ ਵੀ ਪੈ ਜਾਂਦਾ ਕਿਸੇ ਵੇਲੇ। ਜਿਵੇਂ ਆਪਾਂ ਵੇਖਦੇ ਨਾ ਸਾਡੀਆਂ ਸੇਵਾਵਾਂ ਲੱਗੀਆਂ ਨੇ, ਗੁਰੂ ਸਾਹਿਬ ਨੇ ਕਹਿੰਦੇ ਉੱਠੋ ਵੀ ਚਲੋ ਅੰਮ੍ਰਿਤ ਵੇਲੇ ਚਲੋ ਜੀ, ਜਿਵੇਂ ਭਾਈ ਸਾਹਿਬ ਵੈਨ ਚਲਾਉਂਦੇ ਨੇ, ਨਾਲ ਸ਼ਬਦ ਪੜ੍ਹਦੇ ਨੇ, ਕੀਰਤਨ ਦੀ ਸੇਵਾ, ਦਾਸ ਦੀ ਕਥਾ ਦੀ ਲੱਗੀ ਸੇਵਾ, ਬੀਬੀਆਂ ਭੈਣਾਂ ਦੀ ਸ਼ਬਦ ਕੀਰਤਨ ਦੀ ਲੱਗੀ ਹੈ, ਗ੍ਰੰਥੀ ਸਾਹਿਬ ਦੇ ਅਰਦਾਸ ਦੀ ਸੇਵਾ ਲੱਗੀ ਹੈ, ਕੋਈ ਬੀਬੀਆਂ ਭੈਣਾਂ ਸ਼ਬਦ ਗਾ ਰਹੀਆਂ, ਸੇਵਾਵਾਂ ਕਰ ਰਹੀਆਂ ਆਪੋ ਆਪਣੇ ਹਿਸਾਬ ਨਾਲ। ਸੇਵਾ ਮਹਾਨ ਹੈ ਕਿ ਸਿਮਰਨ ਮਹਾਨ ਹੈ? ਉਹਦਾ ਗੁਰੂ ਦਾ ਹੁਕਮ ਮਹਾਨ ਹੈ ਕਿ ਵਾਹਿਗੁਰੂ ਦੀ ਬੰਦਗੀ ਮਹਾਨ ਹੈ? ਗੁਰੂ ਇਤਿਹਾਸ ਵਿੱਚ ਬੜੀ ਸੁੰਦਰ ਤੇ ਬੜੀ ਪਿਆਰੀ ਘਟਨਾ ਆਉਂਦੀ ਹੈ, ਬੜੀ ਪਿਆਰੀ ਘਟਨਾ। ਜਿਵੇਂ ਆਪਾਂ ਇੱਥੇ ਬੈਠੇ ਨਾ, ਹੁਣ ਪਿੱਛੇ ਵੇਖਦੇ ਹਾਂ ਭਾਈ ਹਰਪਾਲ ਸਿੰਘ ਜੀ ਬੈਠੇ ਸੇਵਾ ਤੇ। ਜਦੋਂ ਆਪਾਂ ਵੇਖਦੇ ਹਾਂ ਅਸੀਂ ਇੱਥੇ ਆ ਜਾਂਦੇ ਹਾਂ ਅੰਮ੍ਰਿਤ ਵੇਲੇ ਪ੍ਰਕਾਸ਼ ਕਰਨ ਤੋਂ ਬਾਅਦ ਸਰਦਾਰ ਬਲਵੰਤ ਸਿੰਘ ਜੀ ਬਾਜਵਾ ਇਹ ਜਾ ਕੇ ਫਿਰ ਨਿਤਨੇਮ ਕਰਦੇ, ਅੱਜ ਵੀ ਘਰ ਪ੍ਰੋਗਰਾਮ ਨਿਤਨੇਮ ਕਰਕੇ ਆਏ। ਕਹਿਣ ਦਾ ਮਤਲਬ ਇਹ ਸੇਵਾ ਨੇ, ਸੇਵਾ ਮਹਾਨ ਹੈ, ਗੁਰੂ ਦਾ ਹੁਕਮ ਹੈ ਨਾ, ਤੇ ਗੁਰੂ ਨੇ ਹੁਕਮ ਲਾਤਾ ਚੱਲ ਵੀ ਤੇਰੀ ਆਹ ਸੇਵਾ, ਆਪਾਂ ਨੂੰ ਵੀ ਹੁਕਮ ਲੱਗਾ। ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਸੇ ਤਰੀਕੇ ਨਾਲ ਦਰਬਾਰ ਸਜਾਉਂਦੇ ਸਨ। ਇੱਕ ਵਾਰੀ ਗੁਰੂ ਕਾ ਸਿੱਖ ਐਸਾ ਆ ਗਿਆ, ਬੜਾ ਪ੍ਰੇਮੀ ਸੀ, ਬੜਾ ਭਾਵਨਾ ਵਾਲਾ, ਬੜਾ ਉਹਦੇ ਅੰਦਰ ਸ਼ਰਧਾ ਸੀ, ਪ੍ਰੇਮ ਸੀ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੱਥਾ ਟੇਕ ਕੇ ਹੱਥ ਜੋੜ ਕੇ ਖਲੋ ਗਿਆ। ਕਹਿੰਦਾ, ਕਲਗੀਧਰ ਪਾਤਸ਼ਾਹ ਕਿਰਪਾ ਕਰੋ, ਮੈਂ ਚਾਹੁੰਦਾ ਹਾਂ ਤੁਸੀਂ ਮੈਨੂੰ ਕੋਈ ਸੇਵਾ ਲਾਓ, ਮੇਰੇ ਪ੍ਰਤੀ ਹੁਕਮ ਕਰੋ, ਮੇਰੀ ਜਿੰਨੀ ਉਮਰ ਰਹਿ ਗਈ ਨਾ ਬਸ ਤੁਹਾਡੀ ਸੇਵਾ ਕਰਦੇ ਮੈਂ ਲੰਘ ਜਾਵਾਂ, ਤੁਹਾਡਾ ਹੁਕਮ ਦੀ ਪਾਲਣਾ ਕਰਦੇ ਮੇਰੀ ਉਮਰ ਬਾਕੀ ਲੰਘ ਜਾਵੇ, ਕੋਈ ਹੁਕਮ ਲਾਓ ਮੇਰੇ ਪ੍ਰਤੀ।
ਵਾਹਿਗੁਰੂ
ਤੇ ਕਲਗੀਧਰ ਪਾਤਸ਼ਾਹ ਨੇ ਪੈਰਾਂ ਤੋਂ ਲੈ ਕੇ ਸਿਰ ਤੱਕ ਵੇਖਿਆ ਉਸ ਸਿੱਖ ਨੂੰ, ਵੀ ਵੇਖਿਆ ਕਿ ਭਾਵਨਾ ਕਿੱਦਾਂ ਦੀ ਹੈ ਸਿੱਖ ਦੀ। ਫਿਰ ਕਿਹਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮੇਰਾ ਅੰਤ ਤੱਕ ਕੋਈ ਮੇਰੇ ਪ੍ਰਤੀ ਹੁਕਮ ਲਾਓ, ਸੇਵਾ ਲਾਓ, ਮੈਂ ਸੇਵਾ ਕਰਨਾ ਚਾਹੁੰਦਾ, ਤੁਹਾਡਾ ਹੁਕਮ ਦੀ ਪਾਲਣਾ ਕਰਨਾ ਚਾਹੁੰਦਾ, ਬੜੀ ਉਮਰ ਉਹਨਾਂ ਲੰਘ ਗਈ ਹੈ, ਕਿਰਪਾ ਕਰੋ।
ਵਾਹਿਗੁਰੂ
ਤੇ ਕਲਗੀਧਰ ਪਾਤਸ਼ਾਹ ਕਹਿੰਦੇ ਆ, ਗੁਰੂ ਕੇ ਸਿੱਖਾ, ਤੂੰ ਕੁਝ ਜਾਣਦਾ ਹੈ, ਕੰਮ ਕਾਰ ਜਾਣਦਾ ਕਰਨਾ? ਕਹਿੰਦਾ ਹਾਂਜੀ ਜੀ, ਮੈਂ ਹਕੀਮ ਰਿਹਾ ਕਿਸੇ ਸਮੇਂ, ਵੈਦ ਹੈ, ਮੈਨੂੰ ਜਿਹੜਾ ਜੜੀਆਂ ਬੂਟੀਆਂ ਦਾ ਪਤਾ ਹੈ ਕਿ ਮੈਂ ਦਵਾ ਦਵਾਰੂ ਕਰ ਦਿੰਦਾ, ਕਰਦਾ ਰਿਹਾ। ਅੱਛਾ, ਤੈਨੂੰ ਸੇਵਾ ਚਾਹੀਦੀ ਹੈ? ਕਹਿੰਦੇ ਹਾਂਜੀ। ਕਹਿੰਦੇ ਜਿੱਧਰ ਨੂੰ ਤੇਰਾ ਮੂੰਹ ਨਾ ਉੱਧਰ ਨੂੰ ਭੱਜ ਜਾ, ਦੌੜ ਜਾ, ਇਹ ਮੇਰਾ ਹੁਕਮ ਹੈ। ਉਹ ਹੱਕਾ ਬੱਕਾ ਰਹਿ ਗਿਆ, ਇਹ ਕਲਗੀਧਰ ਪਾਤਸ਼ਾਹ ਨੇ ਕਿੱਦਾਂ ਦਾ ਹੁਕਮ ਲਾ ਦਿੱਤਾ ਹੈ, ਜਿੱਧਰ ਨੂੰ ਮੂੰਹ ਉੱਧਰ ਹੀ ਭੱਜ ਜਾ। ਉਹ ਵਿਚਾਰਾ ਖਲੋਤਾ ਰਿਹਾ। ਕਲਗੀਧਰ ਪਾਤਸ਼ਾਹ ਕਹਿੰਦੇ ਇੱਕ ਪਾਸੇ ਕਹਿਣਾ ਹੈ ਕਿ ਮੈਨੂੰ ਹੁਕਮ ਦਿਓ, ਮੈਂ ਤੁਹਾਡਾ ਹੁਕਮ ਦੀ ਪਾਲਣਾ ਕਰਨੀ ਹੈ, ਤੂੰ ਤੂੰ ਹੁਕਮ ਨਹੀਂ ਮੰਨ ਰਿਹਾ, ਤੈਨੂੰ ਕਹਿ ਰਿਹਾ ਵਾਂ ਜਿੱਧਰ ਤੇਰਾ ਮੂੰਹ ਉੱਧਰ ਨੂੰ ਦੌੜ ਜਾ, ਭੱਜ ਜਾ ਬਸ ਇੱਥੋਂ ਦਰਬਾਰ ਚੋਂ। ਉਹ ਸਿੱਖ ਨੇ ਹੱਥ ਜੋੜੇ, ਕਹਿੰਦਾ ਸੱਚੇ ਪਾਤਸ਼ਾਹ ਮੈਂ ਇਹ ਉਡੀਕ ਕਰ ਰਿਹਾ ਭੱਜ ਕੇ ਜਾਵਾਂ ਕਿੱਥੇ, ਕਰਾਂ ਕੀ ਅੱਗੇ? ਕਹਿੰਦੇ ਬਸ ਜਿੱਥੇ ਤੂੰ ਥੱਕ ਜਾਵੇਂਗਾ ਨਾ, ਜਿੱਥੇ ਪੂਰਾ ਥੱਕ ਟੁੱਟ ਜਾਵੇ, ਸਾਹ ਚੜ੍ਹ ਜਾਵੇ, ਤੇਰਾ ਨਾੜਾਂ ਫੁੱਲ ਜਾਣ, ਜਿੱਥੇ ਡਿੱਗ ਪਵੇਂ, ਬਸ ਉੱਥੇ ਜੋ ਤੈਨੂੰ ਇਹ ਕੰਮ ਆਉਂਦਾ ਹੈ ਨਾ ਦਵਾ ਦਾਰੂ ਵੈਦ ਹਕੀਮੀ ਦਾ, ਉੱਥੇ ਇੱਕ ਛੰਨ ਪਾ ਲਈ ਤੇ ਹਕੀਮੀ ਸ਼ੁਰੂ ਕਰ ਦੀ, ਬਸ ਲੋਕਾਂ ਦਾ ਇਲਾਜ ਕਰਨਾ ਸ਼ੁਰੂ ਕਰ ਦੀ, ਇਹ ਮੇਰਾ ਹੁਕਮ ਹੈ, ਬਸ ਬਸ ਤੂੰ ਭੱਜ ਜਾ। ਉਹਨੇ ਹੱਥ ਜੋੜੇ, ਦੌੜ ਪਿਆ ਉੱਥੋਂ, ਦੌੜ ਪਿਆ, ਭੱਜਦਾ ਭੱਜਦਾ ਕੋਈ ਕਾਫੀ ਕਿਲੋਮੀਟਰ ਭੱਜਦਾ ਰਿਹਾ, ਭੱਜਦਾ ਰਿਹਾ, ਹਾਰ ਕੇ ਹਰ ਇੱਕ ਦੀ ਕਪੈਸਿਟੀ ਹੈ ਦੌੜਨ ਦੀ, ਸਾਹ ਤੇ ਚੜ੍ਹਨਾ ਹੀ ਹੁੰਦਾ। ਇੱਕ ਜਗ੍ਹਾ ਤੇ ਐਸਾ ਸਾਹ ਚੜ੍ਹਿਆ, ਉੱਥੋਂ ਡਿੱਗ ਪਿਆ, ਬੈਠ ਗਿਆ ਉੱਥੇ। ਹੁਣ ਗੁਰੂ ਦਾ ਹੁਕਮ ਸੀ ਜਿੱਥੇ ਤੂੰ ਡਿੱਗ ਜਾਵੇਂ ਉੱਥੇ ਆਪਣੀ ਸੇਵਾ ਕਰਨੀ, ਇਹ ਹੁਕਮ ਮੇਰਾ। ਕਲਗੀਧਰ ਪਾਤਸ਼ਾਹ ਕਹਿੰਦੇ ਹੁਕਮ ਹੈ। ਹੁਣ ਉੱਥੇ ਵੇਖਿਆ ਆਸੇ ਪਾਸੇ ਇੱਕ ਪਹਿਆ ਜਾਂਦਾ ਸੀ, ਸੜਕ ਜਾਂਦੀ ਸੀ, ਹੋਰ ਕੋਈ ਵੀ ਲਾਗੇ ਕੋਈ ਪੈਲੀਆਂ ਸਨ, ਬੀਆਬਾਨ ਇਲਾਕਾ ਸੀ, ਤੇ ਕਦੀ ਕਦੀ ਸੰਗਤਾਂ ਦੇ ਇੱਧਰੋਂ ਆਵਾਗਮਨ ਹੁੰਦਾ ਸੀ। ਉੱਥੇ ਬਹਿ ਗਏ। ਉੱਥੇ ਬਹਿ ਕੇ ਸੋਚਣ ਲੱਗਾ, ਵਿਚਾਰ ਕਰਨ ਲੱਗਾ, ਹੁਣ ਮੈਂ ਕਰਾਂ ਕੀ, ਗੁਰੂ ਦਾ ਹੁਕਮ ਕਿੱਦਾਂ ਪਾਲਣਾ ਕਰਨਾ। ਗੁਰੂ ਨੇ ਕਿਹਾ ਜੋ ਤੈਨੂੰ ਆਉਂਦਾ ਨਾ ਬਸ ਦਵਾ ਦਾਰੂ ਲੋਕਾਂ ਦਾ ਕਰਨਾ, ਇਲਾਜ ਕਰਨਾ ਹੈ। ਉਹਨੇ ਏਦਾਂ ਸੋਚਿਆ, ਕਹਿੰਦਾ ਠੀਕ ਹੈ, ਸੱਤ ਵਚਨ ਹੈ ਗੁਰੂ। ਤੇ ਕਹਿੰਦੇ ਜਦੋਂ ਕੋਈ ਕਿਤੇ ਮਰੀਜ਼ ਉੱਥੋਂ ਲੰਘਦਾ ਹੈ, ਇੱਕ ਦੋ ਦਿਨ ਦੀ ਘਟਨਾ ਏਦਾਂ ਵਾਪਰੀ ਹੈ, ਲੰਘਿਆ ਤੇ ਵੇਖਦਾ ਹੈ, ਉਹਦੀ ਲੱਤਾਂ ਘੁੱਟ ਦਿੰਦਾ, ਮੁੱਠਾ ਚਾਪੀ ਕਰ ਦਿੰਦਾ ਹੈ ਤੇ ਸੰਗਤਾਂ ਤੁਰ ਜਾਂਦੀਆਂ ਨੇ। ਤੇ ਕਹਿੰਦਾ ਮੈਂ ਹਕੀਮ ਹਾਂ, ਜੇ ਕਿਸੇ ਨੂੰ ਕੋਈ ਹੋਵੇ ਤੇ ਲਾਗੇ ਪਾਸੇ ਢੰਡੋਰਾ ਪਿੱਟ ਦਿਓ, ਇੱਥੇ ਇੱਕ ਹਕੀਮ ਆਇਆ ਕਲਗੀਧਰ ਪਾਤਸ਼ਾਹ ਦੀ ਥਾਪੜਾ ਲੈ ਕੇ ਇਲਾਜ ਕਰੂਗਾ। ਲਾਗੇ ਪਾਸੇ ਨਗਰਾਂ ਵਾਲੇ ਨੇ ਇੱਕ ਛੰਨ ਪਾ ਦਿੱਤੀ, ਇਤਿਹਾਸ ਲੰਬੇਰਾ ਹੈ। ਕਹਿੰਦੇ ਛੰਨ ਪਾ ਦਿੱਤੀ, ਦਵਾ ਦਾਰੂ ਕੋ ਹੈਗਾ ਸੀ ਥੋੜ੍ਹਾ ਬਹੁਤ, ਜੜੀਆਂ ਬੂਟੀਆਂ ਇਹ ਮੱਸ ਰੱਖਦਾ ਸੀ, ਉਹਨੇ ਸ਼ੁਰੂ ਕਰਤਾ ਇਲਾਜ ਕਰਨਾ। ਕਹਿੰਦੇ ਦੋ ਚਾਰ ਸਾਲ ਬਤੀਤ ਹੋ ਗਏ ਇਹਨੂੰ ਉਸ ਜਗ੍ਹਾ ਤੇ ਬੈਠੇ, ਗੁਰੂ ਦਾ ਹੁਕਮ ਮੰਨ ਰਿਹਾ, ਬੜਾ ਪ੍ਰੇਮ ਚ ਭਿੱਜਿਆ। ਤੇ ਉਹਦਾ ਨਿੱਤ ਦੀ ਕਿਰਿਆ ਕਿਹੜੀ ਸੀ? ਅੰਮ੍ਰਿਤ ਵੇਲੇ ਉੱਠਦਾ ਸੀ, ਇਸ਼ਨਾਨ ਪਾਣੀ ਕਰਦਾ ਸੀ, ਪਹਿਲਾਂ ਮੂਲ ਮੰਤਰ ਗੁਰਮੰਤਰ ਦਾ ਅਭਿਆਸ ਕਰਦਾ ਸੀ, ਪੰਜ ਬਾਣੀਆਂ ਨਿਤਨੇਮ ਕਰਦਾ ਸੀ। ਉਦੋਂ ਬਾਅਦ ਫਿਰ ਆਪਣੀ ਦੁਕਾਨ ਖੋਲ੍ਹਦਾ ਸੀ, ਉਸ ਤੋਂ ਬਾਅਦ ਝਾੜੂ ਪੋਚਾ ਕਰਕੇ ਫਿਰ ਬਹਿ ਜਾਂਦਾ ਸੀ, ਮਰੀਜ਼ਾਂ ਦੀ ਉਡੀਕ ਕਰਦਾ ਸੀ ਭਲਾ ਕਰਨ ਵਾਸਤੇ। ਇਸ ਤਰੀਕੇ ਨਾਲ ਰੋਜ਼ ਦੀ ਕਿਰਿਆ ਸੀ ਉਹਦੀ। ਪਹਿਲਾਂ ਘੰਟਾ ਦੋ ਘੰਟਾ ਨਾਮ ਅਭਿਆਸ ਕਰਦਾ ਸੀ। ਦੋ ਚਾਰ ਸਾਲ ਬਤੀਤ ਹੋ ਗਏ, ਕਲਗੀਧਰ ਪਾਤਸ਼ਾਹ ਦੀ ਯਾਦ ਵਿੱਚ ਤੜਪ ਰਿਹਾ ਸੀ। ਕਹਿੰਦਾ ਚਾਰ ਸਾਲ ਹੋ ਗਏ ਆ ਗੁਰੂ ਗੋਬਿੰਦ ਸਿੰਘ ਦੇ ਦਰਸ਼ਨ ਨਹੀਂ ਮੈਨੂੰ ਹੋਏ। ਰੋਜ਼ ਹੀ ਤੜਪਦਾ, ਰੋਜ਼ ਹੀ ਗਲ ਵਿੱਚ ਪੱਲਾ ਪਾ ਕੇ ਅਰਦਾਸ ਕਰਦਾ ਹੈ, ਐ ਕਲਗੀਧਰ ਪਾਤਸ਼ਾਹ, ਜੇ ਤੇਰਾ ਹੁਕਮ ਵਜਾਉਂਦੇ, ਤੇਰੀ ਸੇਵਾ ਕਰਦੇ, ਜੇ ਮੇਰੇ 'ਚ ਕੋਈ ਕੁਤਾਹੀ ਹੋ ਰਹੀ ਮੈਨੂੰ ਮਾਫ ਕਰ ਦੇ, ਪਰ ਆਪਣੇ ਦਰਸ਼ਨ ਮੈਨੂੰ ਜ਼ਰੂਰ ਦੇ, ਦਰਸ਼ਨ ਜ਼ਰੂਰ ਦੇ, ਕਿਉਂਕਿ ਦਰਸ਼ਨ ਬਿਨਾਂ ਮੈਂ ਰਹਿ ਨਹੀਂ ਸਕਦਾ।
ਵਾਹਿਗੁਰੂ।
ਦੇਹੋ ਦਰਸ ਸੁਖ ਦਾਤਿਆ, ਮੈਂ ਗਲ ਵਿੱਚ ਲੇਹੋ ਮਿਲਾਏ ਜੀਉ।
ਵਾਹਿਗੁਰੂ।
ਦਰਸ਼ਨ ਮੰਗੂ ਦੇ ਪਿਆਰੇ, ਤੁਮਰੀ ਸੇਵਾ ਕੌਣ ਕੌਣ ਨਾ ਤਾਰੇ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾ ਗੁਰ ਦੇਖਾਂ ਸਾਹਮਣੇ। ਇਹ ਤੜਪ ਹੈ, ਕਿਰਪਾ ਕਰ ਮੇਰਾ ਮਨ ਲੋਚੈ ਗੁਰ ਦਰਸ਼ਨ ਤਾਈ, ਬਿਲਪ ਕਰੇ ਚਾਤ੍ਰਿਕ ਕੀ ਨਿਆਈ। ਕਿਰਪਾ ਕਰ ਦਰਸ਼ਨ ਦਾਰੇ ਦੇ। ਤੇ ਜਦੋਂ ਅਰਦਾਸ ਹੁੰਦੀ ਹੈ ਨਾ, ਤੇ ਉਹਦੇ ਖਿੱਚ ਪੈਂਦੀ, ਦਿਲੋਂ ਅਰਦਾਸ ਹੋਵੇ ਕਿ ਗੁਰੂ ਦੇ ਕੰਨਾਂ 'ਚ ਵੀ ਖਿੱਚ ਪੈਂਦੀ, ਸੀਨੇ 'ਚ ਖਿੱਚ ਪੈਂਦੀ ਹੈ। ਆਪਾਂ ਵੇਖਦੇ ਅੱਜ ਵੀ ਕਈ ਪ੍ਰੇਮੀ ਹਨ, ਉਹ ਜਿੰਨੀ ਦੇਰ ਤੱਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਨਾ ਨਾ ਕਰ ਲੈਣ, ਉਨੀ ਦੇਰ ਤੱਕ ਕਹਿੰਦੇ ਮੈਂ ਘੁੱਟ ਪਾਣੀ ਦਾ ਵੀ ਨਹੀਂ ਪੀਣਾ, ਕੁਝ ਖਾਣਾ ਨਹੀਂ, ਛਕਣਾ ਨਹੀਂ।
ਵਾਹਿਗੁਰੂ।
ਕਿਉਂ? ਪਹਿਲਾਂ ਦਰਸ਼ਨ ਕਰਨੇ ਗੁਰੂ ਦੇ, ਬਾਅਦ ਚੋਂ ਛਕ ਲਾਂਗੇ ਜੋ ਮਰਜ਼ੀ ਹੋਵੇ, ਦਰਸ਼ਨ ਤੋਂ ਬਿਨਾਂ। ਫਿਰ ਕਈ ਇੱਦਾਂ ਦੇ ਸਰੀਰ ਢਿੱਲਾ ਮੱਠਾ ਹੋ ਜਾਵੇ, ਦੋ ਚਾਰ ਦਿਨ ਹਫ਼ਤਾ ਨਾ ਦਰਸ਼ਨ ਹੋਣ, ਫਿਰ ਕਈ ਇਨਸਾਨ ਤੜਫਦੇ ਨੇ ਗੁਰੂ ਗੁਰੂ ਕੇ ਹਫ਼ਤਾ ਹੋ ਗਿਆ ਮੈਂ ਗੁਰਦੁਆਰੇ ਨਹੀਂ ਗਿਆ, ਦਰਸ਼ਨ ਨਹੀਂ ਹੋਏ ਗੁਰੂ ਦੇ। ਇਹ ਤੜਪਣਾ ਹੈ। ਜਦੋਂ ਐਸੀ ਤੜਪ ਪੈਦਾ ਹੋ ਜਾਵੇ ਨਾ, ਸਮਝ ਲਓ ਕੀ ਹੈ, ਅਸੀਂ ਗੁਰੂ ਦੇ ਬਹੁਤ ਲੇਖ ਲੱਗ ਗਏ ਆ, ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣ ਰਹੇ ਜੇ ਇੰਨੀ ਤੜਪ ਅੰਦਰ ਪੈਦਾ ਹੋ ਰਹੀ ਸਾਡੇ ਅੰਦਰ। ਇਹ ਤੜਪ ਪੈਦਾ ਕਰਨ ਵਾਸਤੇ ਪ੍ਰਭਾਤ ਫੇਰੀਆਂ ਦਾ ਰੂਪ ਹੈ, ਹੋਰ ਕਾਹਦਾ? ਇਹ ਟ੍ਰੇਨਿੰਗ ਹੀ ਸਾਡੀ ਚੱਲ ਰਹੀ ਹੈ, ਟ੍ਰੇਨਿੰਗ ਹੈ ਬਾਰਾਂ ਤੇਰਾਂ ਦਿਨ ਦੀ। ਅਸੀਂ ਟ੍ਰੇਨਿੰਗ ਚੋਂ ਕਿੰਨਾ ਕੁ ਅਸੀਂ ਪਾਸ ਹੋ ਕੇ ਵੇਖਣਾ, ਉਹ ਅੱਗੇ ਪਤਾ ਲੱਗੂਗਾ ਆਉਂਦੇ ਦਿਨਾਂ ਦੇ ਵਿੱਚ। ਟ੍ਰੇਨਿੰਗ ਹੈ ਸਾਡੀ, ਸਾਰਿਆਂ ਦਾ ਅਭਿਆਸ, ਮੇਰਾ ਵੀ ਤੁਹਾਡਾ ਸਾਰਿਆਂ ਦਾ, ਕਿੰਨਾ ਕੁ ਪ੍ਰੇਮ ਹੈ।
ਕਹਿੰਦੇ ਉਹਨੇ ਅਰਦਾਸਾਂ ਕੀਤੀਆਂ ਤੇ ਕਲਗੀਧਰ ਪਾਤਸ਼ਾਹ ਨੇ ਇੱਕ ਸਿੱਖ ਨੂੰ ਪੁੱਛ ਲਿਆ। ਉਹ ਇੱਕ ਸਿੱਖ ਸੀ ਜਿਹੜਾ ਕਹਿੰਦਾ ਸੀ ਕੋਈ ਸੇਵਾ ਲਾਓ, ਅਸੀਂ ਕਹੇ ਦੌੜ ਜਾ। ਉਹਦਾ ਕੋਈ ਪਤਾ ਲੱਗਾ ਕਿਹੜੇ ਪਾਸੇ ਰਹਿੰਦਾ ਹੈ? ਉਹ ਗੁਰਸਿੱਖ ਦਾ ਅੱਛਾ ਅੱਛਾ ਭਾਈ ਸੁਜਾਨ ਬਾਰੇ ਕਹਿ ਰਹੇ ਤੁਸੀਂ? ਹਾਂਜੀ ਹਾਂਜੀ ਹਾਂਜੀ, ਉਹੀ ਸਿੱਖ ਕਲਗੀਧਰ ਪਾਤਸ਼ਾਹ ਕਹਿੰਦੇ। ਕਹਿੰਦੇ ਸੱਚੇ ਪਾਤਸ਼ਾਹ ਤੋਂ ਅਨੰਦਪੁਰ ਸਾਹਿਬ ਤੋਂ ਬਾਰਾਂ ਤੇਰਾਂ ਕਿਲੋਮੀਟਰ ਦੂਰ ਨਾ, ਕਹਿੰਦੇ ਉਹਨੇ ਇੱਕ ਛੰਨ ਪਾਈ ਹੈ, ਰਸਤਾ ਜਿਹੜਾ ਅਨੰਦਪੁਰ ਸਾਹਿਬ ਨੂੰ ਆਉਂਦਾ, ਉੱਥੇ ਉਹ ਬਸ ਲੋਕਾਂ ਦਾ ਇਲਾਜ ਕਰਦਾ ਹੈ, ਕੋਈ ਦਵਾ ਦਾਰੂ ਕਰਦਾ ਹੈ। ਸੱਚੇ ਪਾਤਸ਼ਾਹ ਬੜੇ ਖੁਸ਼ ਹੋਏ ਕਿਉਂਕਿ ਜਾਨੀ ਜਾਣ ਤੇ ਸਨ, ਖਿੱਚ ਤੇ ਪੈ ਰਹੇ ਸੀ। ਕਹਿੰਦੇ ਠੀਕ ਹੈ, ਭਲਾ ਹੋਵੇ ਉਹਦਾ। ਫੇਰ ਅੰਮ੍ਰਿਤ ਵੇਲਾ ਆਇਆ, ਅਗਲੇ ਦਿਨ ਉਸੇ ਤਰੀਕੇ ਨਾਲ ਉੱਠਿਆ ਗੁਰੂ ਕਾ ਸਿੱਖ। ਉੱਠਿਆ, ਢਾਈ ਵਜੇ ਨੇ, ਇਸ਼ਨਾਨ ਪਾਣੀ ਕੀਤਾ ਹੈ, ਵਸਤਰ ਚੇਂਜ ਕੀਤੇ, ਸੁੱਤਾ ਸਹਿਤ ਦਮਾਲਾ ਸਜਾਇਆ ਹੈ, ਵਿਛਾਈ ਕੀਤੀ ਸੁੰਦਰ, ਲਾਗੇ ਗੜਵਾ ਜਲਦਾ ਰੱਖਿਆ ਹੈ ਤੇ ਅੱਖਾਂ ਬੰਦ ਕਰਕੇ ਮੂਲ ਮੰਤਰ ਦਾ ਅਭਿਆਸ ਕਰਨਾ ਸ਼ੁਰੂ ਕਰ ਦਿੱਤਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੂਲ ਮੰਤਰ ਜਪਦਾ ਹੈ, ਫਿਰ ਜਪਦਾ ਹੈ ਵਾਹਿਗੁਰੂ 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 ਵਾਹਿਗੁਰੂ। ਫਿਰ ਵਾਹਿਗੁਰੂ ਮੰਤਰ ਦਾ ਅਭਿਆਸ, ਫਿਰ ਨਿਤਨੇਮ ਦੀਆਂ ਬਾਣੀਆਂ। ਬਾਅਦ 'ਚ ਜਦੋਂ ਅਰਦਾਸ ਕਰਨ ਲੱਗਾ ਨਾ, ਤਾਂ ਅਰਦਾਸ 'ਚ ਉਹੀ ਚੀਜ਼ ਮੰਗੀ, ਐ ਕਲਗੀਧਰ ਪਾਤਸ਼ਾਹ ਕਿਰਪਾ ਕਰ। ਫਿਰ ਜੋ ਚਾਰ ਸਾਲ ਤੋਂ ਮੰਗ ਰਿਹਾ ਸੀ, ਮੈਂ ਤੇਰੇ ਤੋਂ ਬਿਨਾਂ ਮਰਦਾ ਜਾ ਰਿਹਾ, ਕਿਰਪਾ ਕਰ, ਜੇ ਕੋਈ ਕੁਤਾਹੀ ਹੋ ਰਹੀ ਮੈਨੂੰ ਆ ਕੇ ਦੱਸ ਤਾਂ ਸਹੀ ਕਲਗੀਆਂ ਵਾਲਿਆ, ਐ ਬਾਜਾਂ ਵਾਲਿਆ, ਐ ਤਾਜਾਂ ਵਾਲਿਆ, ਐ ਨੀਲੇ ਵਾਲਿਆ, ਕੋਈ ਦੱਸ ਤਾਂ ਸਹੀ, ਪਰ ਤੇਰੇ ਦਰਸ਼ਨ ਤੋਂ ਬਿਨਾਂ ਮੈਂ ਮਰਦਾ ਜਾਣਾ।
ਵਾਹਿਗੁਰੂ।
ਜਿਉਂ ਮੱਥਾ ਟੇਕਿਆ ਅਰਦਾਸ ਕਰਕੇ, ਜਿਉਂ ਉੱਪਰ ਉੱਠਿਆ, ਨੇਤਰ ਖੋਲੇ, ਕੀ ਵੇਖਿਆ? ਸਾਹਮਣੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੈਠੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਤੇ ਕਲਗੀਧਰ ਪਾਤਸ਼ਾਹ ਮੁਸਕਰਾ ਰਹੇ ਨੇ, ਗੱਲ ਕੋਈ ਨਹੀਂ ਕਰ ਰਹੇ। ਕਲਗੀਧਰ ਪਾਤਸ਼ਾਹ ਮੁਸਕਰਾ ਰਹੇ ਨੇ। ਕੋਈ ਦਸ ਬਾਰਾਂ ਫੁੱਟ ਦੀ ਦੂਰੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨਜ਼ਰ ਆ ਰਹੇ, ਮੁਸਕਰਾ ਰਹੇ ਨੇ ਤੇ ਹੱਥ ਜੋੜੇ। ਜਿਉਂ ਦਰਸ਼ਨ ਹੋਏ ਆ, ਅੱਖਾਂ ਚੋਂ ਨੀਰ, ਮੈਂ ਨੀਰ ਵਹਿ ਵਹਿ ਚੱਲੇ ਜੀਓ, ਅੱਖਾਂ ਚੋਂ ਜਲ ਵਗ ਰਿਹਾ। ਇਧਰੋਂ ਦਰਸ਼ਨ ਹੋ ਰਹੇ, ਆਨੰਦ ਆ ਰਿਹਾ, ਉਧਰੋਂ ਕੰਨਾਂ 'ਚ ਆਵਾਜ਼ ਪਾਈ ਇਸ ਸੁਜਾਨ ਦੇ, ਉਹ ਸੁਜਾਨ ਦਰਵਾਜ਼ਾ ਖੋਲ, ਮੇਰੇ ਢਿੱਡ 'ਚ ਪੀੜ ਹੋ ਰਹੀ, ਮੈਂ ਮਰਦਾ ਜਾ ਰਿਹਾ, ਦਰਵਾਜ਼ਾ ਖੋਲ। ਉਧਰ ਆਵਾਜ਼ ਆ ਗਈ ਕਿ ਮਰੀਜ਼ ਦੀ, ਇਧਰੋਂ ਕਲਗੀਧਰ ਪਾਤਸ਼ਾਹ ਸਾਹਮਣੇ ਨਜ਼ਰ, ਜਿਨ੍ਹਾਂ ਦੇ ਕਰਕੇ ਚਾਰ ਸਾਲ ਤੋਂ ਬੈਠਾ ਹੈ, ਤੜਪ ਰਿਹਾ ਹੈ, ਹਾਲੇ ਦਰਸ਼ਨ ਹੋ ਰਹੇ ਸੱਚੀ ਸਰਕਾਰ ਦੇ, ਤੇ ਇਗਨੋਰ ਕਰ ਦਿੱਤਾ ਹੈ, ਕਹਿੰਦਾ ਪਤਾ ਨਹੀਂ ਕੌਣ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਮਣੇ।
ਤੇ ਫਿਰ ਆਵਾਜ਼ ਆਈ ਹੈ, ਸੁਜਾਨ ਦਰਵਾਜ਼ਾ ਖੋਲ, ਇਹ ਨਾ ਹੋਵੇ ਮੈਂ ਮਰ ਜਾਵਾਂ, ਮੈਂ ਬਹੁਤ ਦਰਦ ਹੋ ਰਹੀ ਮੇਰੇ ਢਿੱਡ 'ਚ, ਬਹੁਤ ਦਰਦ ਹੋ ਰਹੀ ਹੈ, ਅਸਹਿ ਪੀੜ ਆ, ਤੂੰ ਹਕੀਮ ਆ, ਖੋਲ ਦਰਵਾਜ਼ਾ। ਫਿਰ ਉਹਨੇ ਛੱਡ ਦਿੱਤੀ ਉਹ ਗੱਲ, ਕੰਨੀ ਵੇਟੀ ਕਰ ਦਿੱਤੀ, ਕਿਉਂਕਿ ਸਾਹਮਣੇ ਦਰਸ਼ਨ ਹੋ ਰਿਹਾ, ਜਿਹਦੇ ਕਰਕੇ ਬੰਦਾ ਆਇਆ ਉਹ ਸਾਹਮਣੇ ਹੋਵੇ ਤੇ ਫਿਰ ਬੰਦਾ ਹੋਰ ਕੰਮ ਦੀ ਕੀ ਪਰਵਾਹ ਕਰੇ।
ਵਾਹਿਗੁਰੂ।
ਇੱਥੇ ਮੈਂ ਤਾਂ ਕਹਿ ਰਿਹਾ ਗੁਰੂ ਦਾ ਹੁਕਮ ਵੱਡਾ, ਇਹ ਗੁਰੂ ਸਾਹਮਣੇ ਆ ਜੇ ਗੁਰੂ ਵੱਡਾ, ਪਿਆਰ ਵੱਡਾ। ਇਹ ਆਪਾਂ ਵੇਖਣਾ, ਨੋਟ ਕਰਨਾ, ਸਾਖੀ ਇਹ ਇਤਿਹਾਸ ਦੀ ਬੜੀ ਬੜੀ ਪਿਆਰੀ। ਕਹਿੰਦੇ ਫਿਰ ਉਹਨੇ ਇਗਨੋਰ ਕਰ ਦਿੱਤਾ, ਇੱਧਰ ਉੱਧਰ ਕਰ ਦਿੱਤੀ ਗੱਲ। ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨ ਕਰੀ ਜਾ ਰਿਹਾ, ਸੱਚੇ ਪਾਤਸ਼ਾਹ ਸਾਹਮਣੇ ਮੁਸਕਰਾਈ ਜਾ ਰਿਹਾ। ਤੀਜੀ ਵਾਰ ਫਿਰ ਬੋਲਿਆ, ਸੁਜਾਨ ਦਰਵਾਜ਼ਾ ਖੋਲ, ਢਿੱਡ 'ਚ ਪੀੜ ਹੋ ਰਹੀ, ਇਹ ਨਾ ਹੋਵੇ ਮਰ ਜਾਵਾਂ, ਤੈਨੂੰ ਕਲਗੀਧਰ ਪਾਤਸ਼ਾਹ ਨੇ ਹੁਕਮ ਲਾਇਆ ਸੀ ਆਉਂਦੇ ਜਾਂਦਿਆਂ ਦੇ ਦਰਦ ਦਾ ਨਿਵਾਰਨ ਕਰਨਾ, ਖੋਲ। ਜਦੋਂ ਇੰਨੀ ਗੱਲ ਕੰਨ 'ਚ ਪਈ ਨਾ, ਇੱਕੋ ਦਮ ਝੁੰਚਣੀ ਛਿੜੀ ਹੈ, ਕਲਗੀਧਰ ਪਾਤਸ਼ਾਹ ਸਾਹਮਣੇ ਨੇ, ਪਰ ਕਲਗੀਧਰ ਪਾਤਸ਼ਾਹ ਦਾ ਹੁਕਮ ਸੀ, ਇਹ ਨਾ ਹੋਵੇ ਉਹਦਾ ਹੁਕਮ ਮੰਨ ਕੇ ਮੈਨੂੰ ਦਰਸ਼ਨ ਹੋਏ। ਵੇਖਣਾ ਇਹ ਆ, ਦਰਸ਼ਨ ਉੱਦਾਂ ਨਹੀਂ ਹੋਏ, ਪਹਿਲਾਂ ਹੁਕਮ ਮੰਨਿਆ ਸੀ ਉਹਨੇ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ। ਉਹਦੇ ਮਨ 'ਚ ਆਇਆ, ਕਹਿੰਦਾ ਪਹਿਲਾਂ ਮੈਂ ਮੰਨਿਆ ਸੀ ਹੁਕਮ, ਗੁਰੂ ਨੇ ਕਿਹਾ ਹੁਕਮ ਤੇਰਾ ਇਹ, ਤੇਰੇ ਪ੍ਰਤੀ ਭੱਜ ਜਾ, ਜੋ ਤੈਨੂੰ ਆਉਂਦਾ ਕੰਮ ਉਹ ਸੇਵਾ ਕਰ ਸਾਰੇ ਸੰਗਤਾਂ ਦੀ। ਇਹਦਾ ਮਤਲਬ ਸੇਵਾ ਕੀਤੀ ਚਾਰ ਸਾਲ, ਉਹਦਾ ਸਦਕਾ ਕਲਗੀਧਰ ਪਾਤਸ਼ਾਹ ਨੇ ਤਰਸ ਕੀਤਾ, ਮੇਰੇ ਸਾਹਮਣੇ ਆਏ। ਤੇ ਜੇ ਅੱਜ ਮੈਂ ਅੱਜ ਉਹਦਾ ਹੁਕਮ ਮੋੜ ਦਿੱਤਾ ਤੇ ਕਲਗੀਧਰ ਪਾਤਸ਼ਾਹ ਨਾਰਾਜ਼ ਹੋ ਕੇ ਚਲੇ ਜਾਣੇ। ਕਿੱਡੀ ਵੱਡੀ ਗੱਲ ਹੈ। ਕਿਸੇ ਵੇਲੇ ਆਪਾਂ ਇਦਾਂ ਹੀ ਕਰਦੇ ਹਾਂ, ਸਾਨੂੰ ਹੁਕਮ ਲਾਇਆ ਗੁਰੂ ਸੇਵਾ, ਜੇ ਆਪਾਂ ਸੇਵਾਵਾਂ ਵੰਡੀਆਂ ਨਾ, ਆਪਾਂ ਸਾਰੀਆਂ ਹੁਣੇ ਸੇਵਾਵਾਂ ਸਾਰੀਆਂ ਆਪਾਂ ਬੈਠੇ ਨੇ, ਵੱਖੋ ਵੱਖਰੀਆਂ ਸੇਵਾਵਾਂ ਨੇ ਗੁਰੂ ਘਰ ਦੀਆਂ, ਆਪਣੇ ਸਿਰ ਦੇ ਉੱਪਰ ਬੀੜਾ ਬੜਾ ਵੱਡਾ। ਪਰ ਜੇ ਅਸੀਂ ਸੇਵਾ ਨੂੰ ਛੱਡ ਕੇ ਕਹੀਏ ਨਹੀਂ ਇਕੱਲਾ ਪਾਠ ਹੀ ਕਰਨਾ, ਨਹੀਂ ਉਹੀ ਕਰਨਾ, ਨਹੀਂ, ਉਹ ਵੀ ਗਲਤ ਹੋਊ। ਹੁਕਮ ਬੜਾ ਮਹਾਨ ਜੇ, ਜਿੰਨੇ ਗੁਰੂ ਦਾ ਹੁਕਮ ਬੁੱਝ ਲਿਆ ਨਾ, ਸਮਝ ਲਓ ਉਹਨੇ ਸਾਰਾ ਕੁਝ ਹੀ ਪਾ ਲਿਆ। ਤੇ ਉਹਦਾ ਹੁਕਮ ਕੀ ਹੈ? ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ, ਉਹਦੀ ਰਜ਼ਾ 'ਚ ਰਹਿਣਾ, ਉਹਦੇ ਅਕੀਦੇ 'ਚ ਰਹਿਣਾ। ਉਹਦਾ ਹੁਕਮ ਕੀ ਆ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਉਹਦਾ ਹੁਕਮ ਇਹ ਆ, ਅੰਮ੍ਰਿਤ ਵੇਲੇ ਉੱਠ ਗੁਰੂ ਕੇ ਸਿੱਖਾ ਤੇ ਵਡਿਆਈਆਂ, ਗੁਰੂ ਦੀ ਸੱਚੇ ਪਰਮਾਤਮਾ ਦੀ ਵਡਿਆਈ, ਉਹ ਸਿਫਤ ਸਲਾਹ ਕਰ, ਮੂਲ ਮੰਤਰ, ਗੁਰ ਮੰਤਰ, ਗੁਰਬਾਣੀ ਦੇ ਹਿਸਾਬ ਦੇ ਨਾਲ ਕਰ, ਜਪ, ਸਭ ਕੁਝ ਮਿਲ ਜਾਊ। ਤੀਜੀ ਵਾਰੀ ਤੋਂ ਆਵਾਜ਼ ਪਈ ਨਾ ਉਹਦੇ ਕੰਨਾਂ ਦੇ ਵਿੱਚ, ਸੁਜਾਨ ਭੁੱਲ ਗਿਆ ਤੈਨੂੰ ਕਲਗੀਧਰ ਪਾਤਸ਼ਾਹ ਨੇ ਹੁਕਮ ਲਾਇਆ ਸੀ ਆਏ ਗਏ ਦੀ ਸੇਵਾ ਕਰਨੀ ਆ। ਇੱਕੋ ਦਮ ਵੇਖਿਆ, ਮੱਥਾ ਟੇਕਿਆ ਕਲਗੀਧਰ ਪਾਤਸ਼ਾਹ ਨੂੰ ਸਾਹਮਣੇ ਸੀ ਤੇ ਮਾਫੀ ਮੰਗੀ, ਕਲਗੀਧਰ ਪਾਤਸ਼ਾਹ ਮੈਨੂੰ ਮਾਫ ਕਰ ਦਿਓ, ਤੁਸੀਂ ਸਾਹਮਣੇ ਜੇ ਪਰ ਮੈਨੂੰ ਅੱਜ ਤੁਹਾਡਾ ਹੁਕਮ ਯਾਦ ਆ ਗਿਆ, ਮੈਂ ਭੁੱਲ ਗਿਆ ਸੀ, ਮੈਂ ਪਹਿਲਾਂ ਮਰੀਜ਼ ਦੀ ਸੇਵਾ ਕਰਨੀ ਚਾਹੁੰਦਾ, ਮੈਨੂੰ ਹੁਕਮ ਦਿਓ। ਤੇ ਕਲਗੀਧਰ ਪਾਤਸ਼ਾਹ ਨੇ ਸਾਹਮਣੇ ਖਲੋ ਕੇ ਥਾਪੜਾ ਥਾਪੜਾ ਦਿੱਤਾ, ਕਹਿੰਦੇ ਸ਼ਾਬਾਸ਼ ਗੁਰੂ ਕੇ ਸਿੱਖਾ ਸ਼ਾਬਾਸ਼। ਉਹ ਬਾਹਰ ਗਿਆ, ਬਾਹਰ ਜਾ ਕੇ ਜਦੋਂ ਸੇਵਾ ਕੀਤੀ ਹੈ, ਉਹਨੇ ਦਵਾ ਦਾਰੂ ਕੀਤਾ ਉਸ ਮਰੀਜ਼ ਦਾ, ਉਹ ਤੰਦਰੁਸਤ ਹੋਇਆ। ਕੁਝ ਸਮਾਂ ਉਹਨੇ ਰੱਖਿਆ, ਅੱਧਾ ਪੌਣਾ ਘੰਟਾ ਜੋ ਦਵਾ ਦਾਰੂ ਦਿੱਤਾ, ਉਹਦੀ ਦਰਦ ਘਟੀ ਹੈ। ਉਹਨੇ ਬੜੀਆਂ ਦੁਆਵਾਂ ਦਿੱਤੀਆਂ, ਸੁਜਾਨ ਤੇਰੀ ਚੜ੍ਹਦੀ ਕਲਾ ਹੋਵੇ, ਚੜ੍ਹਦੀ ਕਲਾ ਹੋਵੇ। ਤੇ ਜਦੋਂ ਵੇਖਿਆ ਉਹ ਚਲੇ ਗਿਆ, ਮਰੀਜ਼ ਨੂੰ ਤੋਰਿਆ, ਅੱਗੇ ਆਇਆ ਤੇ ਕਲਗੀਧਰ ਪਾਤਸ਼ਾਹ ਕੀ ਆ, ਕਲਗੀਧਰ ਪਾਤਸ਼ਾਹ ਨੇ ਘੁੱਟ ਕੇ ਉਹਨੂੰ ਸੀਨੇ ਨਾਲ ਲਾਇਆ, ਘੁੱਟ ਕੇ ਮੱਥਾ ਚੁੰਮਿਆ ਉਹਦਾ, ਕਿਹਾ ਸੁਜਾਨ ਤੈਨੂੰ ਪਤਾ ਉਹ ਮਰੀਜ਼ ਕੌਣ ਸੀ? ਨਹੀਂ ਸੱਚੇ ਪਾਤਸ਼ਾਹ। ਕਹਿੰਦੇ ਅਸੀਂ ਹੀ ਸਾਂ, ਅਸੀਂ ਸਾਂ ਮਰੀਜ਼, ਹੋਰ ਕੋਈ ਨਹੀਂ ਸੀ। ਕਿਉਂ? ਤੈਨੂੰ ਵੇਖਣਾ ਸੀ ਜਿਹੜਾ ਚਾਰ ਸਾਲ ਪਹਿਲਾਂ ਤੈਨੂੰ ਹੁਕਮ ਲਾਇਆ ਸੀ, ਉਹ ਹੁਕਮ ਮੰਨਦਾ ਕਿ ਨਹੀਂ ਮੰਨਦਾ। ਤੇਰੇ ਹੁਕਮ ਨੂੰ ਵੇਖਣ ਤੋਂ ਤੇਰੀ ਪ੍ਰੇਮਾ ਭਗਤੀ ਬਹੁਤ ਮਹਾਨ ਹੋ ਗਈ, ਸਾਡੇ ਅੰਦਰ ਖਿੱਚ ਪਈ ਸੀ, ਪਰ ਓਨੀ ਦੇਰ ਤੱਕ ਗੁਰੂ ਪਰਮਾਤਮਾ ਦੀ ਬਖਸ਼ਿਸ਼ ਨਹੀਂ ਹੁੰਦੀ। ਨੜਿਨਵੇਂ ਪਰਸੈਂਟ ਵੀ ਬੰਦਾ ਕੰਪਲੀਟ ਹੋ ਜਾਵੇ ਨਾ, ਜੇ ਇੱਕ ਪਰਸੈਂਟ ਵੀ ਰਹਿ ਗਿਆ, ਪੁਆਇੰਟ ਇੱਕ ਵੀ ਰਹਿ ਗਿਆ, ਤਾਂ ਸਮਝ ਲਓ ਕੁਝ ਨਹੀਂ ਹੁੰਦਾ। ਵੇਖੋ ਪਾਣੀ ਬਾਲੀਏ ਨਾ ਆਪਾਂ, ਬੀਬੀਆਂ ਨੂੰ ਪਤਾ ਹੈ, ਜੇ ਨੜਿਨਵੇਂ ਪੁਆਇੰਟ ਨੌਂ ਨੌਂ ਡਿਗਰੀ ਵੀ ਪਾਣੀ ਉੱਬਲ ਜਾਵੇ ਨਾ, ਭਾਫ ਨਹੀਂ ਬਣਦਾ, ਇੱਕ ਪਰਸੈਂਟ ਵੀ ਰਹਿ ਜਾਵੇ। ਸੌ ਡਿਗਰੀ ਟੈਂਪ ਪੂਰਾ ਉਬਾਲ ਦਿਓ ਪਾਣੀ, ਪਾਣੀ ਭਾਫ ਬਣ ਕੇ ਉੱਪਰ ਉੱਡ ਜਾਂਦਾ। ਜੇ ਇੱਕ ਡਿਗਰੀ ਵੀ ਰਹਿ ਗਿਆ, ਪਾਣੀ ਭਾਫ ਨਹੀਂ ਜੇ ਬਣਦਾ। ਇੱਕ ਪਰਸੈਂਟ ਵੀ ਜਾਂ ਇੱਕ ਪੁਆਇੰਟ ਵੀ ਗੁਰੂ ਸਿੱਖ 'ਚ ਘਾਟਾ ਰਹਿ ਗਿਆ ਨਾ, ਤੇ ਗੁਰੂ ਕਹਿੰਦਾ ਨਹੀਂ ਤੂੰ ਬਖਸ਼ਿਸ਼ ਦਾ ਪਾਤਰ ਨਹੀਂ, ਹਜੇ ਹੋਰ ਮਿਹਨਤ ਕਰ। ਕਹਿੰਦੇ ਅੰਤਲਾ ਚਰਮ ਸੀ, ਤੈਨੂੰ ਚੈੱਕ ਕਰਨਾ ਸੀ, ਤੂੰ ਪਾਸ ਹੋਇਆ ਸੁਜਾਨ, ਤੂੰ ਪਾਸ ਹੋਇਆ, ਹੁਣ ਤੇਰੇ ਵਾਸਤੇ ਸਾਡੇ ਘਰ ਦੇ ਦਰਵਾਜ਼ੇ ਖੁੱਲ੍ਹੇ। ਇਹ ਕਲਗੀਧਰ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਉਸ ਭਾਈ ਸੁਜਾਨ ਨੂੰ। ਸੋ ਕਹਿਣ ਦਾ ਮਤਲਬ ਅਸੀਂ ਸਾਰੇ ਇੱਥੇ ਬੈਠੇ ਹਾਂ, ਗੁਰੂ ਘਰ ਦੀ ਸੇਵਾਵਾਂ ਕਰਦੇ ਹਾਂ, ਵੱਖੋ ਵੱਖਰੀਆਂ ਸੇਵਾਵਾਂ ਸਾਡੀ ਝੋਲੀ 'ਚ ਪਾਈਆਂ ਨੇ। ਮੈਂ ਪਹਿਲਾਂ ਵੀ ਦੱਸਿਆ ਸੀ, ਕਿਸੇ ਦੀ ਸਕੱਤਰ ਦੀ ਸੇਵਾ ਲੱਗੀ, ਕਿਸੇ ਦੀ ਕਥਾ ਦੀ, ਕਿਸੇ ਦੀ ਕੀਰਤਨ ਦੀ, ਕਿਸੇ ਦੀ ਪ੍ਰਧਾਨ ਸਾਹਿਬ ਦੀ, ਕਿਸੇ ਦੀ ਕਿਸੇ ਤਰੀਕੇ ਨਾਲ ਲੱਗੀਆਂ ਸੇਵਾਵਾਂ ਲੱਗੀਆਂ ਨੇ, ਕਿਸੇ ਦੀ ਸ਼ਬਦ ਸੁਣਨ ਦੀ, ਸਤਸੰਗਤ ਦੀ ਸੇਵਾ ਮਹਾਨ। ਹਰ ਇੱਕ ਸੇਵਾ ਨੂੰ ਬੜੀ ਭਾਵਨਾ ਦੇ ਨਾਲ, ਪ੍ਰੇਮ ਦੇ ਨਾਲ ਉਹਦਾ ਹੁਕਮ ਸਮਝ ਕੇ ਮੰਨਣਾ, ਇੱਕ ਉਹਦਾ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ। ਜਦੋਂ ਹੁਕਮ ਮੰਨ ਕੇ ਸੇਵਾ ਕਰਾਂਗੇ ਨਾ, ਤੇ ਸ਼ਰਤੀਆ ਗਰੰਟੀ ਕਹਿੰਦਾ ਗੁਰੂ ਘਰ ਦਾ ਮੈਂ ਕੂਕਰ ਹੋਣ ਦੇ ਨਾਤੇ ਕਹਿੰਦਾ ਇੱਕ ਸੌ ਇੱਕ ਪਰਸੈਂਟ ਜੋ ਤੁਸੀਂ ਚਾਹੁੰਦੇ ਜੋ ਮਨ ਦੀਆਂ ਮੁਰਾਦਾਂ ਤੁਹਾਡੀਆਂ ਪੂਰੀਆਂ ਹੋਣਗੀਆਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸੋ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰਬਾਨਾਂ ਕਰਨ, ਇਸੇ ਤਰੀਕੇ ਨਾਲ ਸਾਡਾ ਆਪਸੀ ਪਿਆਰ ਬਣਾਈ ਰੱਖਣ, ਭਾਈਚਾਰਾ ਬਣਾਈ ਰੱਖਣ। ਇਸੇ ਤਰੀਕੇ ਨਾਲ ਗੁਰੂ ਨਾਨਕ ਦੇ ਪਰਿਵਾਰ, ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਦੇ ਪ੍ਰਤੀ ਅਸੀਂ ਪਰਿਵਾਰ ਬਣ ਕੇ ਇਸੇ ਤਰੀਕੇ ਨਾਲ ਗੁਰੂ ਦੀ ਸਿਫਤ ਸਲਾਹ ਕਰਦੇ ਰਹੀਏ। ਇਸ ਗੁਰਦੁਆਰਾ ਸੁੰਦਰ ਨਗਰ ਤਿਲਕ ਨਗਰ ਦੇ ਇਸ ਗੁਰੂ ਘਰ ਨੂੰ, ਇਸ ਸੰਸਥਾ ਨੂੰ ਬੜੀ ਬੁਲੰਦੀਆਂ ਤੱਕ ਲੈ ਜਾਈਏ ਅਸੀਂ ਆਪ ਹੀ, ਕਿਉਂਕਿ ਅਸੀਂ ਸਾਰੇ ਰਲ ਕੇ ਇਕੱਠੇ ਹੋਵਾਂਗੇ ਨਾ, ਫਿਰ ਚੜ੍ਹਦੀ ਕਲਾ ਹੋਊਗੀ। ਜੇ ਇੱਕ ਵੀ ਕਹੂ ਨਹੀਂ ਮੇਰਾ ਮੇਰਾ ਨਹੀਂ ਫਰਜ਼, ਫਿਰ ਗੱਲ ਗਲਤ ਹੋ ਜਾਂਦੀ। ਆਪੋ ਆਪਣਾ ਘਰ ਮੰਨ ਕੇ ਸਾਡਾ ਸਾਰਿਆਂ ਦਾ ਸਾਂਝਾ ਘਰ ਹੈ, ਜ਼ਿੰਮੇਵਾਰੀ ਸਾਂਭ ਕੇ ਉਹਨੂੰ ਤਰੱਕੀਆਂ ਦੀ ਰਾਹ 'ਤੇ ਲੈ ਕੇ ਜਾਈਏ। ਨਿੱਕੀਆਂ ਮੋਟੀਆਂ ਗੱਲਾਂ ਇੱਧਰ ਉੱਧਰ ਛੱਡ ਕੇ ਕੇਵਲ ਗੁਰੂ ਨੂੰ ਸਮਰਪਿਤ ਹੋਈਏ, ਤਾਂ ਹੀ ਗੁਰੂ ਦੀ ਖੁਸ਼ੀ ਦੇ ਪਾਤਰ ਬਣ ਸਕਦੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰਬਾਨਾਂ ਕਰਨ। ਸਰਦਾਰ ਬਲਵੰਤ ਸਿੰਘ ਬਾਜਵਾ ਜੀ ਗ੍ਰਹਿ ਵਿਖੇ ਸੰਗਤ ਦੇ ਚਰਨ ਪਏ ਹਨ, ਗੁਰੂ ਜਾਣਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਜੀ ਨੂੰ ਤੰਦਰੁਸਤੀ ਬਖਸ਼ਣ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਜਵਾ ਸਾਹਿਬ ਨੂੰ ਤੰਦਰੁਸਤੀ ਸੱਚੇ ਪਾਤਸ਼ਾਹ ਬਖਸ਼ਣ। ਇਸ ਘਰ ਵਿੱਚ ਦੁਨਿਆਵੀ ਤੇ ਅਧਿਆਤਮਿਕ ਤਰੱਕੀਆਂ ਸੱਚੇ ਪਾਤਸ਼ਾਹ ਆਪੇ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਹਰ ਮੈਦਾਨ ਫਤਿਹ ਦਾ ਥਾਪੜਾ ਬਖਸ਼ੇ। ਇਹ ਗੁਰੂ ਘਰ ਨੂੰ ਸੱਚੇ ਪਾਤਸ਼ਾਹ ਸਤਿਗੁਰ ਦੇ ਚਰਨਾਂ 'ਚ ਅਰਦਾਸ ਬੇਨਤੀ ਹੈ। ਸਮੂਹ ਸੰਗਤਾਂ ਦੀ ਝੋਲੀ ਵਿੱਚ, ਇਸ ਪਰਿਵਾਰ ਦੀ ਝੋਲੀ ਵਿੱਚ ਮੂੰਹ ਮੰਗਾ ਸੋਈ ਦੇਵਦਾ, ਹਰ ਪਿਤਾ ਸੁਖਦਾਇਕ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ। ਐਸੀ ਕਿਰਪਾ ਕਰਨੀ ਜੀ, ਭੁੱਲ ਚੁੱਕ ਦੀ ਮਾਫੀ। ਆਓ ਫਤਿਹ ਨਾਲ ਸਾਂਝ ਪਾਈਏ, ਗੱਜ ਵੱਜ ਕੇ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।